ਸੀ, ਉਹ ਵੀ ਇੱਕ ਪਰਮਾਤਮਾ ਦਾ ਰੂਪ ਦਿੰਦੇ ਸੀ। ਉਸੇ ਤਰ੍ਹਾਂ ਜਿਹੜੇ ਕਿ ਅੱਜ ਆਪਾਂ ਨੂੰ ਸ਼ਰਮੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ, ਜਿਹੜੀ ਆਪਣੇ ਜਾਤੀ ਪਾਤ ਆ ਜਿਹੜੇ ਆਪਣੇ ਵਿੱਚ ਵਾੜਿਆ ਜਾ ਰਿਹਾ ਹੈਗਾ, ਉਹ ਤੋਂ ਬਾਹਰ ਆ ਜਾਓ, ਇਕਜੁੱਟ ਹੋ ਜਾਓ। ਕਦੇ ਬਾਬਾ ਸਾਹਿਬ ਦੇ ਸੰਵਿਧਾਨ ਨਾਲ ਛੇੜਛਾੜ ਕੀਤੀ ਜਾਂਦੀ ਆ, ਕਦੇ ਮੰਦਰਾਂ ਨੂੰ ਢਾਇਆ ਜਾਂਦਾ, ਕਦੇ ਮਸੀਤਾਂ ਨੂੰ ਢਾਇਆ ਜਾਂਦਾ, ਕਦੇ ਕਿੱਦਾਂ ਦਾ ਟ੍ਰਾਇਲ ਕੱਢਿਆ ਜਾਂਦਾ ਵਾ। ਇੱਕ ਐਕਸਪੈਰੀਮੈਂਟ ਵੀ ਜਿਹੜੇ ਸਰਕਾਰਾਂ ਕਰਦੀਆਂ, ਉਹ ਐਕਸਪੈਰੀਮੈਂਟ ਜਿਹੜੇ ਪੰਜਾਬ ਦੇ ਉੱਪਰ ਹੀ ਕੀਤੇ ਜਾਂਦੇ ਨੇ। ਜਦੋਂ ਡਾਂਗਾਂ ਪੈਣੀਆਂ ਪੰਜਾਬ ਤੇ ਪੈਣੀਆਂ, ਜਦੋਂ ਮੌਤਾਂ ਦਾ ਸਾਹਮਣਾ ਕਰਨਾ ਪੈਂਦਾ, ਕਿਸੇ ਚੀਜ਼ ਦਾ ਸਾਹਮਣਾ ਕਰਨਾ ਪੈਂਦਾ, ਪੰਜਾਬ ਦੇ ਲੋਕਾਂ ਨੂੰ ਅੱਗੇ ਆਉਣਾ ਪੈਂਦਾ। ਪੰਜਾਬ ਨੂੰ ਜੇਕਰ ਬਚਾਉਣਾ ਭਰਾਵੋ, ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ ਕਿ ਸਾਰੇ ਇਕਜੁੱਟ ਹੋ ਜਾਓ। ਇਕਜੁੱਟ ਹੋਵੋਗੇ ਤਾਂ ਤੁਹਾਡਾ ਕੁਝ ਬਣ ਸਕਦਾ, ਨਹੀਂ ਭਰਾਵਾ ਜਥੇਬੰਦੀਆਂ ਪੰਜਾਹ ਬਣਾ ਲਓ, ਹਜ਼ਾਰ ਬਣਾ ਲਓ, ਤੁਹਾਡੇ ਪੱਲੇ ਕੱਖ ਨਹੀਂ ਪੈਣਾ। ਅੱਜ ਏਡੀ ਵੱਡੀ ਜਥੇਬੰਦੀਆਂ ਹੋ ਕੇ ਵੀ ਅੱਜ ਆਪਾਂ ਵੰਡੇ ਗਏ। ਸੋ ਬੇਨਤੀ ਆ ਸਾਰੀ ਸੰਗਤ ਨੂੰ ਕਿ ਇਕਜੁੱਟ ਹੋ ਜਾਓ, ਅੰਗੂਰਾਂ ਦੇ ਗੁੱਛੇ ਦੇ ਵਿੱਚ ਪਰੋ ਜਾਓ, ਇਕਜੁੱਟ ਹੋ ਕੇ ਚੱਲਾਂਗੇ। ਧੜੇਬੰਦੀਆਂ ਛੱਡੋ, ਪ੍ਰਧਾਨਗੀਆਂ ਨੂੰ ਛੱਡੋ। ਅੱਜ ਜਿਹੜੀ ਲੜਾਈ ਆ, ਉਸ ਲੜਾਈ ਦੇ ਵਿੱਚ ਸਾਥ ਦਿਓ, ਡੱਲੇਵਾਲ ਸਾਹਿਬ ਦਾ ਸਾਥ ਦਿਓ। ਅੱਜ ਪੈਂਤੀ ਦਿਨ ਹੋ ਗਏ ਭੁੱਖੇ ਪਾਣੀ ਦੇ ਇਸ ਸੰਘਰਸ਼ ਨੂੰ ਲੜ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਈ, ਕਿਸੇ ਨੇ ਰੋਕਿਆ ਤਾਂ ਨਹੀਂ?
ਤਾਂ ਇਹ ਆਪਾਂ ਇਕੱਠੇ ਹੋ ਕੇ ਜਿਹੜਾ ਘੇਲ ਲੜ ਰਹੇ ਹਾਂ ਭਰਾਵੋ, ਵੀ ਦੇਵਾਂਗੇ। ਭਰਾਵੋ, ਜਿਹੜਾ ਮੋਦੀ ਹੈ, ਮੋਦੀ ਦਾ ਹੁਣ ਜਿਹੜਾ ਕਿਰਦਾਰ ਹੈ, ਆਪਾਂ ਇਹ ਦੇਖਦੇ ਹਾਂ, ਚਾਹੇ ਆ ਮਨਮੋਹਨ ਸਿੰਘ ਵਾਲੀ ਗੱਲ ਚੱਲਦੀ ਆ ਆਪਣੇ, ਸਾਨੂੰ ਤਾਂ ਜਾਣੀ ਮੁਸਲਮਾਨ ਭਰਾਵਾਂ ਨੇ ਵੀ ਸਾਡੇ ਗੁਰੂ ਗੋਬਿੰਦ ਸਿੰਘ ਦੀ ਪੂਰੀ ਸਪੋਰਟ ਕੀਤੀ ਹੈ। ਚਾਹੇ ਮਲੇਰਕੋਟਲੇ ਦੇ ਸ਼ੇਰ ਖਾਨ ਦੀ ਗੱਲ ਆਉਂਦੀ ਹੋਵੇ ਵੀ ਜਾਣੀ ਉਹਨੇ ਇਹਦੇ ਵਾਲਾ ਰੂਪ ਨਹੀਂ ਧਾਰਿਆ, ਚਾਹੇ ਉਹਨਾਂ ਦਾ ਪਰਿਵਾਰ, ਉਹਦੇ ਭਰਾ ਜੰਗ ਤੇ ਮਾਰੇ ਗਏ, ਉਹ ਕਹਿੰਦਾ ਵੀ ਬੱਚਿਆਂ ਤੇ ਮਾਤਾ ਨਾਲ ਅਸੀਂ ਕੋਈ ਦੁਸ਼ਮਣੀ ਨਹੀਂ ਸਾਡੀ। ਪਰ ਸਾਨੂੰ ਜਿਹੜਾ ਇਹ ਆਸ ਸੀ ਵੀ ਸਾਡੀ ਐਮਐਸਪੀ ਦੀ ਲੜਾਈ ਹੈ, ਗਾਰੰਟੀ ਕਾਨੂੰਨ ਬਣੇ, ਪਰ ਉਹ ਅਸੀਂ ਦੇਖਿਆ ਜਿਹੜੀ ਸਾਲ ਡੇਢ ਸਾਲ ਲੰਘ ਗਿਆ।
ਕਿਸਾਨ ਏਕਤਾ ਜਿੰਦਾਬਾਦ, ਮੋਦੀ ਸਰਕਾਰ ਮੁਰਦਾਬਾਦ। ਜੱਗਰ ਸਿੰਘ ਜੀ ਛੱਪੜ।
ਕਿਤੇ ਇਹ ਬੱਜਰ ਗਲਤੀ ਨਾ ਕਰ ਲਏ, ਇਤਿਹਾਸ ਦੀ ਬਹੁਤ ਵੱਡੀ ਗਲਤੀ ਹੋਊਗੀ ਤੇ ਪੰਜਾਬ ਦੀ ਆਪ ਸਰਕਾਰ ਨੂੰ ਇਹਦਾ ਖਮਿਆਜਾ ਇਹੋ ਜਿਹਾ ਭੁਗਤਣਾ ਪਊਗਾ, ਯਾਦ ਰੱਖਣਗੇ। ਡੱਲੇਵਾਲ ਸਾਹਿਬ ਬੈਠੇ ਆ, ਉਹਨਾਂ ਨਾਲ ਕਿਸੇ ਕਿਸਮ ਦੀ ਕੋਈ ਵੀ ਉਹਨਾਂ ਨੂੰ ਉੱਥੇ
ਮਤਲਬ ਮੋਰਚੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼। ਸਾਰੇ ਜਿੰਨੇ ਵੀ ਸਾਰੇ ਬੈਠੇ ਆ, ਸਾਰੇ ਪੰਜਾਬ ਦੇ ਬੱਚੇ ਬੱਚੇ ਦੀ ਪੰਜਾਬ ਸਰਕਾਰ ਨੂੰ ਚੇਤਾਵਨੀ ਹੈ ਵੀ ਕਿਤੇ ਸੁਪਰੀਮ ਕੋਰਟ ਦਾ ਬਹਾਨਾ ਬਣਾ ਕੇ ਤੁਸੀਂ ਉਸ ਬੇਬਾਕ ਆਗੂ ਨੂੰ, ਜਿਹੜਾ ਪੰਜਾਬ ਖਾਤਰ, ਕਿਸਾਨੀ ਖਾਤਰ ਆਪਣੀ ਜਾਨ ਦੇ ਰਿਹਾ, ਵੀ ਉੱਥੋਂ ਜ਼ਬਰਦਸਤੀ ਚੱਕ ਕੇ ਹਸਪਤਾਲ ਦਾਖਲ ਕਰਾਓ, ਇਹ ਬਿਲਕੁਲ ਨਾ ਕਰ ਬੈਠੇ। ਸੋ ਸਾਰੀ ਸਰਕਾਰ ਨੂੰ ਇਹ ਚੇਤਾਵਨੀ ਹੈ। ਹੁਣ ਇੱਕ ਤਾਂ ਬਹੁਤ ਹੀ ਸਤਿਕਾਰਯੋਗ ਹੈ ਬੀਬੀਆਂ ਜੀ ਨੂੰ ਬਹੁਤ ਧੰਨਵਾਦ ਕਰਦੇ ਆ ਮਾਤਾ ਭੈਣਾਂ ਦਾ ਵੀ ਤੁਸੀਂ ਬੜੀ ਵੱਡੀ ਗਿਣਤੀ 'ਚ ਪਹੁੰਚੇ ਹੋ। ਤੁਹਾਡੇ ਅੱਗੇ ਸਾਡਾ ਸਿਰ ਝੁਕਦਾ, ਤੁਹਾਡਾ ਬਹੁਤ ਬਹੁਤ ਸ਼ੁਕਰਾਨਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਪਹਿਲਵਾਨ ਜੀ ਜਗਤਾਰ ਸਿੰਘ ਜੀ ਗੋਲੂ, ਉਹ ਵੀ ਆ ਕੇ ਆ ਕੇ ਆਪਣੇ ਬੇਬਾਕ ਵਿਚਾਰਾਂ ਨਾਲ ਕੇਂਦਰ ਅਤੇ ਪੰਜਾਬ ਦੀਆਂ ਨੀਤੀਆਂ ਬਾਰੇ, ਕਿਸਾਨਾਂ ਨਾਲ ਹੋ ਰਹੇ ਧੱਕੇ ਬਾਰੇ ਸੰਗਤਾਂ ਨਾਲ ਵਿਚਾਰ ਸਾਂਝੇ ਕਰਨ। ਗੋਲੂ ਜੀ।
ਸੋ ਆਓ ਜੀ, ਰਲ ਕੇ ਫਤਿਹ ਦੀ ਸਾਂਝ ਪਾਈਏ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ। ਸੋ ਸਾਡੇ ਕਿਸਾਨ ਯੂਨੀਅਨ ਦੇ ਲੀਡਰ ਭਾਈ ਸਾਹਿਬ ਨੇ ਸਾਰਾ ਕੁਝ ਦੱਸਤਾ ਵਿਸਤਾਰ ਚ। ਮੈਂ ਤਾਂ ਦੋ ਕੀ ਗੱਲਾਂ ਕਰਨੀਆਂ ਤੁਹਾਡੇ ਨਾਲ, ਜ਼ਿਆਦਾ ਗੱਲਾਂ ਨਹੀਂ ਕਰਨੀਆਂ, ਕਿਉਂਕਿ ਜਿਹੜਾ ਮਰਨ ਵਰਤ ਰੱਖਿਆ ਸਾਡੇ ਡੱਲੇਵਾਲ ਸਾਹਿਬ, ਅੱਜ ਮੇਰੇ ਖਿਆਲ ਚ ਮੈਂ ਪਰਸੋਂ ਜਾ ਕੇ ਤੇਤੀ ਪੈਂਤੀ ਦਿਨ ਹੋ ਗਏ ਉਹਨਾਂ ਨੇ ਅਰਦਾਸ ਕੀਤੀ ਹੈ। ਕੋਈ ਕੱਚਾ ਪਿੱਲਾ ਮਰਨ ਵਰਤ ਨਹੀਂ ਹੈਗਾ ਵੀ ਆ ਕੇ ਜਿਹੜਾ ਮਰਜ਼ੀ ਚੱਕ ਕੇ ਜਾ ਕੇ ਵਰਤ ਖੁਲਾ ਦੂਗਾ। ਉਹ ਗੁਰੂ ਸਾਹਮਣੇ ਅਰਦਾਸ ਹੋਈ ਹੈ, ਚੌਵੀ ਘੰਟੇ ਸਿਮਰਨ ਚੱਲਦਾ, ਜਪਜੀ ਸਾਹਿਬ ਦੇ ਪਾਠ, ਸੁਖਮਨੀ ਸਾਹਿਬ ਦੇ ਪਾਠ ਉੱਥੇ ਚੱਲਦੇ ਨੇ। ਸਾਡਾ ਗੁਰੂ ਗੁਰੂ ਗ੍ਰੰਥ ਸਾਹਿਬ ਉੱਥੇ ਹਾਜ਼ਰ ਨਾਜ਼ਰ ਹੈਗਾ। ਸੋ ਜਿਹੜੀ ਵੱਡੀ ਗੱਲ ਇਹ ਹੈ ਜਿਹੜੀ ਦੱਸੀ ਹੈਗੀ ਬਾਈ ਜੀ ਨੇ ਵੀ ਉੱਥੇ ਬਹੁਤ ਪੁਲਿਸ ਵੀ ਲੱਗੀ ਹੈ, ਚੌਵੀ ਘੰਟੇ ਤਿਆਰ ਰਹਿੰਦੇ ਨੇ ਚੱਕਣ ਖਾਤਰ, ਕਿਦੋਂ ਵੀ ਚੱਕ ਕੇ ਲਿਜਾ ਸਕਦੇ ਨੇਗੇ। ਔਰ ਮੈਂ ਤੁਹਾਨੂੰ ਇਹ ਬੇਨਤੀ ਕਰਦਾ, ਦੇਖੋ ਆਪਾਂ ਸੜਕਾਂ ਤੇ ਇੱਥੇ ਕਿੰਨੇ ਇਕੱਠੇ ਹੋਏ ਬੈਠੇ ਆਂਗੇ। ਚਲੋ ਵਧੀਆ ਗੱਲ ਹੈ, ਪੰਜਾਬ ਬੰਦ ਕੀਤਾ ਗਾ। ਮੈਂ ਸਾਡੇ ਦੁਕਾਨਦਾਰ ਭਰਾ ਵਾ ਜਿੰਨੇ ਨੇ ਸਾਡੇ ਸਾਡੇ ਪੰਜਾਬ ਦੇ ਰਹਿਣ ਵਾਲੇ, ਸਾਡੇ ਪੰਜਾਬੀ, ਇਹਨਾਂ ਸਾਰਿਆਂ ਦਾ ਧੰਨਵਾਦ ਕਰਦਾ। ਪਰ ਵੱਡੀ ਗੱਲ ਇਹ, ਆਪਾਂ ਉੱਥੇ ਜਾ ਕੇ ਇਕੱਠ ਕਰੀਏ। ਜੇ ਉੱਥੋਂ ਸਾਡਾ ਬੰਦਾ ਚੱਕ ਕੇ ਲੈ ਕੇ ਤੁਸੀਂ ਇੱਥੇ ਬਹਿ ਕੇ ਆਪਾਂ ਕੀ ਕਰਾਂਗੇ? ਇਹ ਸਾਡਾ ਬੰਦ ਦਾ ਸੱਦਾ ਸੀ, ਬੰਦ ਆਪਾਂ ਬੰਦ ਕਰਾਇਆ, ਸੜਕਾਂ ਤੇ ਬੈਠੇ, ਬਹੁਤ ਵਧੀਆ ਗੱਲ ਹੈ। ਪਰ ਉੱਥੇ ਮੈਂ ਦੇਖਦਾ, ਮੈਂ ਭਲਵਾਨ ਆ ਯਾਰ, ਮੈਂ ਅਖਾੜਾ ਚਲਾਉਣਾ, ਪਹਿਲਾਂ ਸਭ ਤੋਂ ਪਹਿਲਾਂ ਕਿਸਾਨ ਆ। ਮੈਂ ਉੱਥੇ ਤਕਰੀਬਨ ਪਤਾ ਨਹੀਂ ਦਸ ਵਾਰੀ ਗਿਆ, ਦੂਜੇ ਤੀਜੇ ਦਿਨ ਜਾਂਦਾ ਮੈਂ ਭਲਵਾਨਾਂ ਨੂੰ ਲੈ ਕੇ, ਪਰ ਮੈਨੂੰ ਪਿੰਡ ਦਾ ਕੋਈ ਨਹੀਂ ਦਿੰਦਾ, ਪੰਜ ਸੱਤ ਬੰਦੇ ਦਿੰਦੇ ਨੇਗੇ। ਕੀ ਗੱਲ ਹੋ ਯਾਰ, ਮੈਨੂੰ ਇਹ ਦੱਸੋ, ਆਪਦੇ ਖਾਤਰ ਮਰ ਰਿਹਾ ਹੈਗਾ ਜਾਂ ਕੋਈ ਆਪਦੇ ਪਰਿਵਾਰ ਖਾਤਰ ਮਰ ਰਿਹਾ, ਜਾਂ ਆਪਦੇ ਕੋਈ ਕਬੀਲੇ ਖਾਤਰ ਮਰ ਰਿਹਾ? ਸਾਡੇ ਕਿਸਾਨਾਂ ਖਾਤਰ ਜਾਨ ਦੇ ਰਿਹਾ ਹੈਗਾ, ਫਿਰ ਕਿਉਂ ਨਹੀਂ ਉੱਥੇ ਇਕੱਠੇ ਹੋ ਕੇ ਜਾਂਦੇ? ਜੇ ਤੁਸੀਂ ਇਕੱਠੇ ਹੋ ਕੇ ਜਾਓ, ਉੱਥੇ ਟਰਾਲੀਆਂ ਤੇ ਮਹਿਲਾ ਚੌਕਾ ਤੱਕ ਜਿਹੜਾ ਆਪ ਸਰਕਾਰ ਨੂੰ ਭੱਜਣਾ ਪੈ ਜਾਣਗੀਆਂ।
ਜਿੰਨਾ ਚਿਰ ਬਾਈ ਜੀ ਇਕੱਠੇ ਨਹੀਂ ਹੁੰਦੇ, ਕੋਈ ਹੱਲ ਨਹੀਂ ਹੋਣਾ ਹੈਗਾ। ਕੁਛ ਮਰਜ਼ੀ ਕਰ ਲਓ, ਧਰਨੇ ਲਾ ਲਓ, ਮੈਂ ਤਾਂ ਸਿੱਧੀ ਗੱਲ ਕਹਿਣਾਗਾ ਕਿ ਪੰਜਾਬ ਬੰਦ ਕਰਾ ਲਓ, ਜੇ ਉੱਥੇ ਜਾ ਕੇ ਇਕੱਠੇ ਹੋ ਕੇ ਬੈਠਾਂਗੇ, ਜਿਹੜਾ ਆਪਣਾ ਪਚੱਤਰ ਸਾਲ ਦਾ ਬਜ਼ੁਰਗ ਬੈਠਾ ਹੈਗਾ, ਉਹ ਕੋਈ ਮਗਰ ਮੁੜਨ ਵਾਲਾ ਨਹੀਂ ਹੈਗਾ। ਉਹ ਗੁਰੂ ਦਾ ਸਿੱਖ ਅਰਦਾਸ ਕਰਕੇ ਬੈਠਾ ਹੈਗਾ, ਉਹ ਉੱਥੇ ਸਰੀਰ ਤਿਆਗੂਗਾ ਜੇ ਨਾ ਮੰਗਾਂ ਮੰਗੀਆਂ ਗਈਆਂ। ਜਿਹੜੀ ਮੰਨਣ ਵਾਲੀ ਗੱਲ ਹੈ, ਜੇ ਆਪਾਂ ਆਈਂ ਅੱਡੋ ਅੱਡ ਹੁੰਦੇ ਰਹੇ, ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਮੇਰੇ ਖਿਆਲ 'ਚ ਜਿਹੜੀ ਯੂਨੀਅਨ ਬੈਠੀ ਹੈ ਸਾਰੀ ਡੱਲੇਵਾਲ ਯੂਨੀਅਨ ਸੰਡਿਆਂ ਨੂੰ ਮੈਨੂੰ ਲੱਗ ਰਹੀ ਹੈ। ਆਪਾਂ ਸਾਰੇ ਬਾਈ ਜੀ ਕਿਸਾਨ ਆ, ਜਿੰਨੀਆਂ ਯੂਨੀਅਨ ਨੇ, ਇਕੱਤੀ ਯੂਨੀਅਨ ਆ, ਸਾਰੀਆਂ ਇਕੱਠੀਆਂ ਹੋ ਇਕੱਠੀਆਂ ਹੋ ਕੇ ਆਪਾਂ ਜਾ ਕੇ ਦਿੱਲੀ ਜਾ ਉੱਥੇ ਜਾ ਕੇ ਖਨੌਰੀ ਬਾਰਡਰ ਤੇ ਬੈਠੀਏ, ਆਪਣੀ ਨਫਰੀ ਵਧੇ, ਉਰੇ ਤੱਕ ਦਿੜਬੇ ਤੱਕ ਪਾਤੜਾਂ ਤੱਕ ਆਪਣੇ ਟਰਾਲੀਆਂ ਖੜਨ, ਤਾਂ ਉੱਥੇ ਜਾ ਕੇ ਫਿਰ ਸਰਕਾਰ ਨੂੰ ਪਤਾ ਲੱਗੂ ਵੀ ਸਾਰਾ ਪੰਜਾਬ ਇਕੱਠਾ ਹੋ ਗਿਆ। ਨਹੀਂ ਤੁਰੇ ਫਿਰੇ ਕੋਈ ਇੱਧਰ ਰੈਲੀ ਕਰੀ ਜਾਂਦਾ, ਕੋਈ ਇੱਧਰ ਕਰੀ ਜਾਂਦਾ, ਕੋਈ ਫਾਇਦਾ ਨਹੀਂਗਾ। ਔਰ ਦੂਜੀ ਗੱਲ, ਮੈਂ ਇਹ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਚੀਮੇ ਵਾਲਿਆਂ ਨੂੰ, ਚੀਮਿਆਂ ਦੇ ਵਿੱਚ ਬਹੁਤ ਪੰਦਰਾਂ ਸੋਲਾਂ ਹਜ਼ਾਰ ਵੋਟ ਹੈਗੀ ਜਿਹੜੀ ਵੋਟ ਬਣੀ ਆ ਬੱਚਿਆਂ ਤੋਂ ਛੱਡ ਕੇ, ਤੇ ਉੱਥੇ ਬੰਦੇ ਕਿੰਨੇ ਜਾਂਦੇ? ਬੰਦੇ ਆਪਾਂ ਦਸ ਜਾਂਦੇ ਆਗੇ ਜਾ ਕੇ। ਮੈਂ ਤਾਂ ਤਿੰਨ ਚਾਰ ਵਾਰੀ ਗਿਆ ਜਾਂਦਾ, ਹੁਣ ਕੋਈ ਚਾਰ ਹੁੰਦੇ ਨੇ, ਕਿਤੇ ਪੰਜ ਹੁੰਦੇ ਨੇ। ਸਾਡੀਆਂ ਮਾਤਾਵਾਂ ਨੂੰ ਵੀ ਬੇਨਤੀ ਆ, ਭਰਾਵਾਂ ਨੂੰ ਵੀ ਬੇਨਤੀ ਆ, ਕੱਲ੍ਹ ਨੂੰ ਸਾਡਾ ਜਿਹੜਾ ਉੱਥੇ ਸਾਡੇ ਖਾਤਰ ਸ਼ਹੀਦ ਹੋਣ ਖਾਤਰ ਬੈਠੇਗਾ, ਸਾਡੀਆਂ ਮੰਗਾਂ ਖਾਤਰ, ਹੱਕ ਲੈਣ ਖਾਤਰ, ਉਹਨੂੰ ਸਰਕਾਰ ਚੱਕ ਕੇ ਲੈ ਗਈ, ਕੋਈ ਫਾਇਦਾ ਨਹੀਂ ਫਿਰ ਆਪਣਾ ਪਿੰਡਾਂ 'ਚ ਰਹਿਣ ਦਾ ਕੋਈ ਫਾਇਦਾ ਨਹੀਂਗਾ। ਇਕੱਠੇ ਹੋ, ਹਰੇਕ ਪਿੰਡ ਦੇ ਵਿੱਚੋਂ ਦੋ ਸੌ, ਸੌ, ਦੋ ਸੌ ਬੰਦਾ ਘੱਟੋ ਘੱਟ ਉੱਥੇ ਜਾਓ। ਹੁਣ ਪੰਦਰਾਂ ਸੋਲਾਂ ਹਜ਼ਾਰ ਵੋਟ ਹੈ, ਪੰਦਰਾਂ ਬੰਦੇ ਬੰਦੇ ਉੱਥੇ ਪੰਦਰਾਂ ਵੀ ਨਹੀਂ ਜਾਂਦੇ ਆਪਾਂ। ਬੰਦੇ ਉੱਥੇ ਕਿੰਨੇ ਨੇਗੇ ਜਾ ਕੇ ਦੇਖ ਲਓ, ਮੈਂ ਝੂਠ ਨਹੀਂ ਬੋਲਦਾ, ਮੈਂ ਤਾਂ ਤਕਰੀਬਨ ਦੂਜੇ ਦਿਨ ਜਾਣਾ, ਕੱਲ੍ਹ ਨੂੰ ਫੇਰ ਜਾਣਾ ਮੈਂ ਉੱਥੇ।
ਹਾਂਜੀ ਦੋਸਤੋ, ਇਹ ਜੋ ਡੋਲੀ ਵਾਲੀ ਗੱਡੀ ਹੈ, ਇਸ ਨੂੰ ਧਰਨੇ ਦੇ ਵਿੱਚੋਂ ਬੜੀ ਆਰਾਮ ਨਾਲ ਲੰਘਾਇਆ ਜਾ ਰਿਹਾ ਹੈ। ਸੋ ਐਮਰਜੈਂਸੀ ਸੇਵਾਵਾਂ ਨੇ ਜੋ ਉਹ ਸਭ ਚੱਲ ਰਹੀਆਂ ਨੇ ਜੀ।
ਹੁਣ ਚੌਪਾਸੇ ਚਰਚਾ ਤੇਰੀ ਪਾ ਕਿਰਤੀ ਕਰਸਾਲਾ, ਤੇਰੇ ਇਸ ਇਤਿਹਾਸ ਨੂੰ ਰੱਖੂ ਸਦਾ ਹੀ ਯਾਦ ਜਮਾਨਾ। ਹੁਣ ਚੌਪਾਸੇ ਚਰਚਾ ਤੇਰੀ ਪਾ ਕਿਰਤੀ ਇਨਸਾਨਾ, ਤੇਰੇ ਇਸ ਇਤਿਹਾਸ ਨੂੰ ਰੱਖੂ ਸਦਾ ਹੀ ਯਾਦ ਜਮਾਨਾ। ਇਸ ਗੀਤ ਨੂੰ ਗੜੱਦੀ ਵਾਲੇ ਗਾਉਣਗੇ, ਇਸ ਗੀਤ ਨੂੰ ਗੜੱਦੀ ਵਾਲੇ ਗਾਉਣਗੇ, ਜੋ ਵੀ ਮਾਝੀ ਪਿੰਡ ਖੀਵੇ ਦਾ ਉਚਾਰ। ਜਿੱਤ ਕੇ ਘਰਾਂ ਨੂੰ ਆਉਣ ਵਾਲਿਓ, ਤੁਹਾਡੇ ਹੌਸਲੇ ਤੋਂ ਜਾਈਏ ਬਲਿਹਾਰ। ਦਿੱਲੀ ਜਿੱਤ ਕੇ ਘਰਾਂ ਨੂੰ ਆਉਣ ਵਾਲਿਓ, ਤੁਹਾਡੇ ਹੌਸਲੇ ਤੋਂ ਜਾਈਏ ਬਲਿਹਾਰ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਆਪਾਂ ਦੋ ਚਾਰ ਨਾਰੇ ਲਾ ਦਈਏ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ, ਕਿਸਾਨ ਏਕਤਾ ਜਿੰਦਾਬਾਦ। ਉਹ ਭਾਈ ਮੂੰਹ ਤਾਂ ਨਹੀਂ ਕਿਸੇ ਨੂੰ ਦਿਖਦੀਆਂ ਨਹੀਂ ਆ, ਪਾਣੀ ਚੈੱਕ ਕਰਾ ਲਓ, ਉੱਪਰਲਾ ਪਾਣੀ ਬਿਲਕੁਲ ਖਰਾਬ ਹੈ, ਥੱਲੇ ਵਾਲੇ 'ਚ ਕਿੰਨਾ ਕਿੰਨਾ ਆ ਰਿਹਾ, ਕਿੰਨਾ ਪੀਲੀਆ ਫੈਲ ਰਿਹਾ, ਹਰ ਇੱਕ ਘਰ 'ਚ ਰੋਗ ਰੋਗੀ ਹੋ ਰਹੇ ਆ, ਬਿਮਾਰੀਆਂ ਲੱਗ ਰਹੀਆਂ। ਪੰਜਾਬ ਇੱਕ ਨਸ਼ੇ ਨੇ ਖਤਮ ਕਰਤਾ, ਇੱਕ ਬਿਮਾਰੀਆਂ ਲੱਗ ਰਹੀਆਂ ਨੇ, ਤੀਜਾ ਹੁਣ ਸਾਡੇ ਤੇ ਹੱਲਾ ਬੋਲਿਆ। ਬਾਕੀ ਤੁਸੀਂ ਹੋਰ ਦੇਖੋ ਆ ਜਿਹੜੇ ਮੁਕਾਬਲੇ, ਝੂਠੇ ਮੁਕਾਬਲੇ ਜੇ ਚੱਕ ਚੱਕ ਕੇ ਕ੍ਰਾਈਮ ਵੱਧਦਾ, ਕ੍ਰਾਈਮ ਨੂੰ ਵਧਾਉਣ ਚ ਕੌਣ? ਸਰਕਾਰਾਂ ਨੇ। ਇਹ ਸਾਰਾ ਪੰਜਾਬ 'ਚ ਹੀ ਕਿਉਂ ਹੋ ਰਿਹਾ? ਇਹ ਨਸ਼ਾ ਪੰਜਾਬ 'ਚ ਹੀ ਕਿਉਂ ਵਿਕਦਾ? ਹੋਰ ਵੀ ਸਟੇਟਾਂ ਨੇ, ਗੁਜਰਾਤ ਹੈ, ਐਮਪੀ ਹੈ, ਉੱਥੇ ਕਿਉਂ ਨਹੀਂ ਵਿਕਦਾ? ਇਹ ਤੁਸੀਂ ਇਹਦਾ ਜਿਹੜੀ ਕਦੇ ਸੋਚਿਆ ਨਹੀਂ ਇਹਨਾਂ ਦੇ ਮਨਸੂਬੇ ਕੀ ਹੈ? ਇਹਨਾਂ ਦਾ ਮਨਸੂਬਾ ਇੱਕੋ ਹੀ ਹੈ ਵੀ ਇਹ ਇਕੱਲੇ ਪੰਜਾਬੀ ਬੋਲਦੇ ਆ। ਇਹ ਪੰਜਾਬੀ ਪਹਿਲਾਂ ਤੋਂ ਹੀ ਜੇ ਦੇਸ਼ ਆਜ਼ਾਦ ਹੋਇਆ ਤਾਂ ਸਾਡੇ ਪੰਜਾਬੀਆਂ ਨੇ।
ਇਹਨੂੰ ਕਹੇ ਪੈ ਜਾਣਗੇ, ਇਕੱਠ ਤਾਂ ਹੈ ਨਹੀਂ।
ਤੁਹਾਨੂੰ ਪਤਾ ਪੰਜਾਬ 'ਚੋਂ ਲਹਿਰ ਉੱਠੀ, ਭਗਤ ਸਿੰਘ ਹੋਏ, ਕੂਕਾ ਲਹਿਰ ਹੋਈ ਤੇ ਕਾਮਾ ਗਾਟਾ ਮਾਰੋ, ਕਿੰਨੀਆਂ ਕੁ ਦੱਸੀਏ ਵੀ ਕਿਵੇਂ ਸੁਤੰਤਰਤਾ ਸੈਨਾਨੀ।
ਉਹ ਤੋਂ ਅਨਾਉਂਸਮੈਂਟ ਹੀ ਕਰਾ ਦੋ ਨਾ।
ਜੇ ਸੌ ਫਾਂਸੀ ਲੱਗੀ ਹੈ, ਸ਼ਾਇਦ ਇੱਕ ਸੌ ਪਤਾ ਨਹੀਂ ਕਿੰਨੀਆਂ ਨੇ, ਉਹਦੇ ਚੋਂ ਨੱਬੇ ਪਰਸੈਂਟ ਸਾਡੇ ਫਾਂਸੀ ਚੜ੍ਹ ਗਏ। ਉਸ ਵੇਲੇ ਵੀ ਪੰਜਾਬ ਨੂੰ ਜਾਣ ਬੁੱਝ ਕੇ ਡਿਵਾਈਡ ਕਰਿਆ ਗਿਆ, ਵੰਡ ਕਰੀ ਗਈ, ਅੱਧਾ ਪਾਕਿਸਤਾਨ ਸਾਡਾ ਜਿਹੜਾ ਉਧਰ ਛੱਡਤਾ।
ਇਹ ਪੰਜਾਬ ਤੋਂ ਹੁਣ ਉਸ ਤੋਂ ਬਾਅਦ ਜੇ ਆਪਾਂ ਦੇਸ਼ ਆਜ਼ਾਦ ਹੋ ਗਿਆ ਫੇਰ ਇਹਨਾਂ ਨੂੰ ਪਤਾ। ਹੁਣ ਜਿਹੜਾ ਅੰਦੋਲਨ ਜਿੱਤਿਆ ਪੰਜਾਬ, ਮੈਂ ਇਹ ਗੱਲ ਆਪਾਂ ਨੂੰ ਸਪਸ਼ਟ ਦੀ, ਪੰਜਾਬੀਆਂ ਨੇ ਜਿੱਤਿਆ, ਜ਼ਿਆਦਾ ਰੋਲ ਪੰਜਾਬ। ਹੁਣ ਵੀ ਐਡਾ ਅੰਦੋਲਨ ਚੱਲ ਰਿਹਾ, ਕਿਸੇ ਹੋਰ ਸਟੇਟ ਦੇ ਵਿੱਚ ਇੰਨਾ ਕੋਈ ਆਪਾਂ ਨੂੰ ਖਾਸ ਸਪੋਰਟ ਨਹੀਂ ਆ ਰਹੀ, ਪੰਜਾਬ 'ਚ ਹੀ ਚੱਲ ਰਹੀ ਹੈ। ਸੋ ਜਿਹੜੀ ਵੀ ਸਰਕਾਰ ਹੈ ਸੈਂਟਰ ਦੀ, ਉਹਨਾਂ ਨੂੰ ਪਤਾ ਵੀ ਪੰਜਾਬ ਨੂੰ ਇਹ ਪੰਜਾਬ ਵਾਲੇ ਦੱਬਦੇ ਨਹੀਂ। ਉਹਨਾਂ ਨੇ ਹੁਣ ਇੱਕ ਤਰੀਕਾ ਸਿੱਧਾ ਦੇਖ ਲਿਆ ਵੀ ਜੇ ਇਹਨਾਂ ਨਾਲ ਆਪਾਂ ਸਿੱਧਾ ਪੰਗਾ ਲੈਂਦੇ ਹਾਂ ਤੇ ਦੱਬਦੇ ਨਹੀਂ। ਆਹ ਨਸ਼ੇ ਵਾਲਾ ਸਭ ਤੋਂ ਵੱਧ ਚਲਾਇਆ। ਨੌਜਵਾਨ ਪੀੜ੍ਹੀ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰੇ ਜਾਣੀ ਜਾਣੋ ਵੀ ਕਿੰਨਾ ਆਪਣੇ ਪਿੰਡਾਂ 'ਚ ਜਵਾਕ ਅੱਜ ਕੱਲ੍ਹ ਦੇ ਕਿਹੜੇ ਨਸ਼ਿਆਂ ਤੇ ਲੱਗੇ, ਸਮੈਕ ਆ, ਆ ਕੋਈ ਚਿੱਟਾ ਪੀ ਪੀ ਕੇ ਬਰਬਾਦ, ਉਹਨਾਂ ਦੇ ਕੀ ਰਿਜ਼ਲਟ ਨੇ ਉਹ ਵੀ ਤੁਹਾਨੂੰ ਗਾਹਾਂ ਪਤਾ ਹੈ। ਪਹਿਲਾਂ ਤਾਂ ਉਹ ਪੀਂਦੇ ਨੇ, ਵੈਸੇ ਨਹੀਂ ਛੱਡੀ ਜਾਣੀ, ਤੇ ਕੁਝ ਪੀ ਪੀ ਖਤਮ, ਜਿਹੜੇ ਛੱਡ ਛੁੱਟ ਜਾਂਦੇ ਨੇ ਉਹਨਾਂ ਦੇ ਕੀ ਅਸਰ ਪੈਂਦੇ ਨੇ ਉਹ ਵੀ ਤੁਹਾਨੂੰ ਸਾਰਾ ਕੁਝ ਹੀ ਪਤਾ ਹੈ। ਸੋ ਬਹੁਤ ਵੱਡੀ ਇਹ ਚਾਲ ਹੈ ਇਹਨਾਂ ਦੀ ਸਰਕਾਰ ਦੀ ਵੀ ਪੰਜਾਬ ਨੂੰ ਕਿਵੇਂ ਖਤਮ ਕਰ ਦਈਏ।